ਤੇ ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਵੇਂ ਕਿ ਤੁਹਾਡੇ ਲਈ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਆਪਾਂ ਜਿਵੇਂ ਮਾਰਕੀਟ ਕੋਈ ਵੀ ਸਟਾਫ ਲੈਣ ਜਾਂਦੇ ਹਾਂ ਤਾਂ ਤੁਹਾਡੇ ਲਈ ਆਪਾਂ ਇੱਕ ਵੀਡੀਓ ਉੱਥੇ ਜ਼ਰੂਰ ਬਣਾਉਣੇ ਬਣਾਉਣੇ ਹੁੰਦੇ ਆ, ਬੇਸ਼ੱਕ ਉਹ ਛੋਟੀ ਹੋਵੇ ਜਾਂ ਵੱਡੀ, ਤਾਂ ਜੋ ਤੁਹਾਨੂੰ ਪਤਾ ਲੱਗ ਪਵੇ ਮਾਰਕੀਟ ਦੇ ਵਿੱਚ ਕਿਹੜੇ ਕਿਹੜੇ ਸਟਾਫ ਆ ਜਿਹੜੇ ਆ ਰਹੇ ਨੇ ਤੇ ਜ਼ਿਆਦਾਤਰ ਸੇਲ ਹੋ ਰਹੇ ਨੇ। ਲਓ ਜੀ, ਇਸ ਤਰ੍ਹਾਂ ਹੀ ਅੱਜ ਇੱਕ ਫੈਂਡੀ ਸਿਲਕ, ਜਿਵੇਂ ਕਿ ਪਲੇਨ ਫੈਂਡੀ ਸਿਲਕ ਦੇ ਸੂਟ ਬਹੁਤ ਜ਼ਿਆਦਾ ਸੇਲ ਹੋਏ ਸੀ ਨਾ, ਤੇ ਪਲੇਨ ਹੀ ਬਣਾਏ ਸੀ ਕੁੜੀਆਂ ਨੇ। ਤੇ ਲਓ ਜੀ, ਉਹ ਸੂਟ ਹੁਣ ਜਿਹੜੇ ਥੋੜ੍ਹੇ ਥੋੜ੍ਹੇ ਦੇਖੋ, ਕੋਈ ਹੈਂਡ ਵਰਕ, ਕੋਈ ਮਸ਼ੀਨ ਵਰਕ ਤੇ ਕੋਈ ਜੋ ਹੁਣ ਬਲੌਕ ਪੇਂਟਿੰਗ ਦੇ ਵੇਖੋ ਮਸ਼ੀਨਾਂ ਆਈਆਂ ਨੇ, ਉਹਨਾਂ ਉੱਪਰ ਤਿਆਰ ਹੋ ਕੇ ਸੂਟ ਆਪਣੇ ਕੋਲੇ ਕਾਫੀ ਸਾਰਾ ਸਟਾਕ ਆਇਆ ਹੋਇਆ। ਤੇ ਅੱਜ ਆਪਾਂ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹਦੇ ਵਿੱਚ ਮਿਕਸ ਜਿਹੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ। ਦੇਖੋ, ਇਹ ਸਾਰੀ ਫੈਂਡੀ ਸਿਲਕ ਹੈ ਜਿੰਨੀ ਵੀ ਲੱਗੀ ਵੀ ਹੈ, ਸਭ ਦੇ ਉੱਤੇ ਜਿਹੜਾ ਵਰਕ ਹੈ ਦੇਖੋ ਅਲੱਗ-ਅਲੱਗ ਤਰ੍ਹਾਂ ਦਾ ਹੋਊਗਾ। ਤੇ ਤੁਹਾਨੂੰ ਇਸ ਤਰ੍ਹਾਂ ਦੀ ਦੇਖੋ ਵੈਲਵਟ ਦੇ ਸੂਟ ਵੀ ਮਿਲ ਜਾਣਗੇ, ਹਲਕੇ ਫੁਲਕੇ ਵਰਕ ਵਾਲੇ। ਲਓ ਜੀ, ਅਲੱਗ-ਅਲੱਗ ਤਰ੍ਹਾਂ ਦੇ ਵਰਕ ਦੇ ਨਾਲ। ਤੇ ਕੁਛ ਜਿਹੜੀ ਪਲੇਨ ਆਪਣੇ ਕੋਲੇ ਮਾਈਕਰੋ ਵੈਲਵਟ ਹੁੰਦੀ ਹੈ, ਉਹ ਤਾਂ ਆਪਣੇ ਕੋਲੇ ਦੇਖੋ ਹੁੰਦੀ ਹੁੰਦੀ ਹੈ ਹਨਾ। ਤੇ ਇਹਦੇ ਤੇ ਤੁਸੀਂ ਆਪਣਾ ਮਨਪਸੰਦ ਵਰਕ ਜਿਹੜਾ ਕਰਾ ਸਕਦੇ ਹੋ, ਤੇ ਜੇ ਵਰਕ ਵਾਲੇ ਲੈਣੇ ਆ ਤਾਂ ਇਸ ਤਰ੍ਹਾਂ ਦੇ ਸੂਟ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ। ਤੇ ਲਓ ਜੀ, ਵੀਡੀਓ ਆਪਾਂ ਜਿਵੇਂ ਪਾਵਾਂਗੇ, ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਇਆ, ਕਿਉਂਕਿ ਬਹੁਤ ਨਾਰਮਲ ਜਿਹੇ ਪ੍ਰਾਈਸ ਵਿੱਚ, ਜਿਵੇਂ ਕਿ ਹੁਣ ਆਪਾਂ ਜ਼ਿਆਦਾ ਸਟਾਕ ਮੰਗਾਇਆ ਕਰਕੇ ਸੇਲ ਆਫਰ ਲਗਾਈ ਹੋਈ ਹੈ, ਤੁਸੀਂ ਕੋਈ ਵੀ ਸੂਟ ਜਿਹੜਾ ਸਕਰੀਨਸ਼ਾਟ ਭੇਜੋਗੇ, ਆਪਾਂ ਨਾਲ ਦੀ ਨਾਲ ਜਿਹੜੇ ਇਹਨਾਂ ਦੇ ਰੇਂਜ ਹੋਊਗੀ ਤੁਹਾਨੂੰ ਅਵੇਲੇਬਲ ਦੇਖੋ ਨਾਲ ਦੀ ਨਾਲ ਦੱਸ ਦਾਂਗੇ ਹਨਾ। ਜੋ ਸੂਟ ਆਪਣੇ ਕੋਲ ਅਵੇਲੇਬਲ ਹੋਏ ਉਹ ਵੀ ਦੱਸ ਦਾਂਗੇ, ਜੋ ਸੇਲ ਹੋ ਗਏ ਉਹ ਵੀ ਦੱਸ ਦਾਂਗੇ। ਤੁਸੀਂ ਸਕਰੀਨਸ਼ਾਟ ਲੈ ਕੇ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਫੈਂਡੀ ਸਿਲਕ ਤੁਸੀਂ ਦੇਖ ਲਈ ਹੈ, ਕਾਫੀ ਸਾਰੇ ਅੱਡੋ ਅੱਡੀ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲੇ ਬਹੁਤ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਸੂਟ ਨੇ। ਲਓ ਜੀ, ਇੱਕ ਇਹ ਵਾਲੇ ਸੂਟ ਆਪਾਂ ਤਿਆਰ ਕਰ ਰਹੇ ਹਾਂ, ਇਹ ਤੁਸੀਂ ਆਪਣੇ ਮੁਤਾਬਕ ਵੀ ਜਿਹੜੇ ਰੈਡੀ ਕਰਵਾ ਸਕਦੇ ਹੋ, ਵੇਲਾਂ ਪਵਾ ਕੇ ਹਨਾ, ਇਸ ਤਰ੍ਹਾਂ ਦੇ ਫਲਾਵਰ ਪਵਾ ਕੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਬਹੁਤ ਹੀ ਪਿਆਰੇ ਜਿਹੇ ਖੀਮ ਖਾਨ ਦੇ ਸੂਟ, ਜੋ ਕਿ ਬਹੁਤ ਜ਼ਿਆਦਾ ਦੇਖੋ ਹਨਾ ਸੇਲ ਹੋ ਰਹੇ ਨੇ। ਤੇ ਇਹਨਾਂ ਦੇ ਕਲਰ ਵੀ ਐਡੇ ਕੁ ਪਿਆਰੇ ਆ ਰਹੇ ਨੇ ਹਨਾ। ਜਿੰਨੇ ਵੀ ਕਲਰ ਆਪਾਂ ਤੁਹਾਨੂੰ ਸ਼ੋਅ ਕਰਾਂਗੇ, ਸਾਰੇ ਕਲਰ ਇਸ ਟਾਈਮ ਆਪਣੇ ਕੋਲੇ ਅਵੇਲੇਬਲ ਨੇ ਹਨਾ। ਤੇ ਤੁਸੀਂ ਜਿਵੇਂ ਵੀਡੀਓ ਆਪਣੀ ਆਊਗੀ, ਨਾਲ ਦੀ ਨਾਲ ਜਿਹੜਾ ਆਪਣਾ ਆਰਡਰ ਬੁੱਕ ਕਰ ਲਿਓ, ਸੂਟ ਤੁਹਾਨੂੰ ਮਿਲ ਜਾਣਗੇ। ਲਓ ਜੀ, ਇਹ 'ਚ ਆਪਾਂ ਤੁਹਾਨੂੰ ਕਾਫੀ ਸਾਰੇ ਕਲਰ ਦਿਖਾ ਦਾਂਗੇ। ਤੇ ਲਓ ਜੀ, ਪ੍ਰਿੰਟ ਵੀ ਸਾਰੇ ਸੂਟਾਂ ਦੇ ਹਟਕੇ ਜੇ ਨੇ ਤੇ ਬਹੁਤ ਸੋਹਣੇ ਸੋਹਣੇ ਖੀਮ ਖਾਨ ਦੇ ਸੂਟ।
ਤੇ ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਅਵੇਲੇਬਲ ਨੇ। ਤੁਸੀਂ ਆਪਣੇ ਸੂਟ ਜਿਹੜੇ ਆਪਣੇ ਤੋਂ ਰੈਡੀ ਵੀ ਕਰਵਾ ਸਕਦੇ ਹੋ। ਸਟਿਚਿੰਗ ਦਾ ਵੀ ਆਪਣੇ ਕੋਲੇ ਪੂਰਾ ਪ੍ਰਬੰਧ ਹੈ। ਤੁਸੀਂ ਆਪਣੀ ਮਨਪਸੰਦ ਸਟਿਚਿੰਗ ਕਰਵਾ ਕੇ ਸੂਟ ਆਪਣੇ ਤੋਂ ਰੈਡੀ ਕਰਵਾ ਕੇ ਵੀ ਜਿਹੜੇ ਮੰਗਵਾ ਸਕਦੇ ਹੋ। ਲਓ ਜੀ, ਕਾਫੀ ਸਾਰੇ ਸੂਟ ਆਪਾਂ ਅੱਜ ਲੈ ਕੇ ਚੱਲਾਂਗੇ। ਜਿਵੇਂ ਕਿ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਆਰਡਰ ਆਉਂਦੇ ਨੇ, ਉਹ ਸੂਟ ਆਪਾਂ ਜਿਹੜੇ ਅੱਜ ਲੈ ਕੇ ਚੱਲਾਂਗੇ। ਤੇ ਬਾਕੀ ਬਹੁਤ ਪਿਆਰੇ ਪਿਆਰੇ ਸੂਟਾਂ ਦੇ ਨਾਲ ਲਓ ਜੀ, ਅੱਗੇ ਆਪਾਂ ਅਗਲੀ ਵੀਡੀਓ ਸ਼ੁਰੂ ਕਰਦੇ ਹਾਂ ਨਵੇਂ ਜੇ ਵਰਕ ਤੋਂ। ਤੇ ਹਾਂਜੀ, welcome back ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਤੇ ਲਓ ਜੀ, ਅੱਜ ਬਹੁਤ ਹੀ ਪਿਆਰਾ ਜਿਹਾ ਵਰਕ, ਜਿਵੇਂ ਕਿ ਤੁਹਾਨੂੰ ਕਿਹਾ ਸੀ, ਅੱਜ ਆਪਾਂ ਬਹੁਤ ਹੀ ਪਿਆਰਾ ਜਿਹਾ ਇੱਕ ਵਰਕ ਨਾਲ ਸੂਟ ਜਿਹੜਾ ਰੈਡੀ ਕਰਨ ਲੱਗੇ ਹਾਂ। ਲਓ ਜੀ, ਪਸ਼ਮੀਨੇ ਦਾ ਇਹ ਵਾਲਾ ਸੂਟ ਹੈ ਤੇ ਦੋ ਕਲਰਾਂ ਦੇ ਨਾਲ ਆਪਾਂ ਇਹਨੂੰ ਰੈਡੀ ਕਰਾਂਗੇ। ਲਓ ਜੀ, ਵਰਕ ਆਪਣਾ ਸਟਾਰਟ ਹੋ ਗਿਆ ਤੇ ਫੁੱਲ ਵੀਡੀਓ ਨੂੰ ਜ਼ਰੂਰ ਵਾਚ ਕਰ ਲਿਆ ਕਰਿਓ ਹਨਾ, ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸੋਹਣਾ ਘੇਰਾ ਬਾਜੂ ਦਾ ਡਿਜ਼ਾਈਨ ਆ, ਬਹੁਤ ਨਾਰਮਲ ਪ੍ਰਾਈਸ ਦੇ ਵਿੱਚ ਤੇ ਬਹੁਤ ਹਲਕਾ ਫੁਲਕਾ ਜਿਹਾ ਡਿਜ਼ਾਈਨ ਇੱਕ ਅੱਜ ਆਪਾਂ ਬਣਾਵਾਂਗੇ। ਲਓ ਜੀ, ਵਰਕ ਵਧੀਆ ਲੱਗਿਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਹਨਾ, ਕਿਉਂਕਿ ਤੁਹਾਡੇ ਲਈ ਆਪਾਂ ਸਪੈਸ਼ਲ ਸਪੈਸ਼ਲ ਜਿਹੜੇ ਵਰਕ ਲੈ ਕੇ ਆਉਂਦੇ ਹਾਂ, ਤਾਂ ਜੋ ਤੁਹਾਨੂੰ ਹਰ ਇੱਕ ਵਰਕ ਦਾ ਹਨਾ ਚੰਗੀ ਤਰ੍ਹਾਂ ਪ੍ਰੋਪਰ ਜਦੋਂ ਸੂਟ ਆਪਣਾ ਸ਼ੁਰੂ ਹੁੰਦਾ ਤੇ ਸੂਟ ਆਪਣਾ ਤਿਆਰ ਹੁੰਦਾ, ਪ੍ਰੋਪਰ ਉਹਦੀ ਜਾਣਕਾਰੀ ਸਾਰੀ ਮਿਲ ਸਕੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਬਾਕੀ ਫਿਰ ਥੋੜ੍ਹਾ ਜਿਹਾ ਡਿਜ਼ਾਈਨ ਜਦੋਂ ਬਣਦਾ ਫਿਰ ਤੁਹਾਡੇ ਨਾਲ ਸਾਰੀ ਵੀਡੀਓ ਜਿਹੜੀ ਪ੍ਰੋਪਰ ਸਾਂਝੀ ਕਰਾਂਗੇ। ਪੂਰੇ ਸੂਟ ਦਾ ਵਰਕ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਣਾ ਘੇਰਾ ਬਾਜੂ ਦਾ ਇਹ ਵਾਲਾ ਡਿਜ਼ਾਈਨ ਅੱਜ ਬਣ ਕੇ ਤਿਆਰ ਹੋਊਗਾ। ਤੇ ਲਓ ਜੀ, ਮਹਿਰੂਨ ਕਲਰ ਤੋਂ ਜਿਹੜੇ ਆਪਣੇ ਫਲਾਵਰ ਆਪਾਂ ਸਟਾਰਟ ਕਰ ਦਿੱਤੇ ਨੇ ਤੇ ਇਸ ਤਰ੍ਹਾਂ ਆਪਾਂ ਦੋ ਕਲਰਾਂ ਦੇ ਨਾਲ ਇਹਨੂੰ ਬਣਾ ਕੇ ਤਿਆਰ ਕਰਨਾ, ਕਿਉਂਕਿ ਕਸਟਮਰ ਦੀ ਡਿਮਾਂਡ ਤੇ ਜਿਹੜਾ ਆਪਾਂ ਇਹਦੇ ਵਿੱਚ ਕਲਰ ਚੁਆਇਸ ਕਰਦੇ ਹੁੰਦੇ ਆ। ਕੋਈ ਇਹਨਾਂ ਵਿੱਚ ਬਹੁਤ ਜ਼ਿਆਦਾ ਲਾਈਟ ਕਲਰ ਪਵਾ ਲੈਂਦਾ ਹੈ ਨਾ, ਤੇ ਜਿਵੇਂ ਆਪਾਂ ਇਹਦੇ ਸੇਮ ਜਿਹੜੀ ਆਪਣੀ ਇਹਦੀ ਤੁਸੀਂ ਦੇਖ ਸਕਦੇ ਹੋ ਨਾ ਕਲਰ ਹੈ ਸੂਟ ਦਾ, ਉਸ ਕਲਰ ਦੇ ਵੀ ਆਪਾਂ ਫਲਾਵਰ ਪਾਉਣ ਦੇ ਤਾਂ ਇਹ ਜਿਹੜੇ ਲਾਈਟ ਸੂਟ ਤਿਆਰ ਹੋ ਜਾਣਾ ਸੀ। ਤੇ ਇੱਥੇ ਆਪਾਂ ਥੋੜ੍ਹੇ ਜਿਹੇ ਡਾਰਕ ਪਾਏ ਨੇ, ਕਿਉਂਕਿ ਜਿੱਦਾਂ ਦਾ ਕਸਟਮਰ ਆਪਣਾ ਹੁੰਦਾ, ਬਾਕੀ ਏਜ ਤੇ ਡਿਪੈਂਡ ਕਰਦਾ ਹੁੰਦਾ ਵੀ ਉਹਨਾਂ ਦੇ ਸੂਟ ਆਪਾਂ ਕਿੱਦਾਂ ਰੈਡੀ ਕਰਨੇ ਆ। ਲਓ ਜੀ, ਲਾਈਟ ਸੂਟ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਕਲਰ ਪਾ ਤੇ, ਬਾਕੀ ਥੋੜ੍ਹਾ ਜਿਹਾ ਡਿਜ਼ਾਈਨ ਰਹਿ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਜਿਹੜੇ ਆਪਣੇ ਕਲਰ ਉੱਠ ਕੇ ਆਏ ਨੇ।
ਲਓ ਜੀ, ਇਹ ਆਪਣਾ ਜਿਹੜਾ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਰਿਹਾ ਤੇ ਉਸ ਤੋਂ ਬਾਅਦ ਆਪਾਂ ਦੂਸਰੀ ਬਾਂਹ ਲਗਾਵਾਂਗੇ ਤੇ ਫਿਰ ਜਿਹੜੀ ਆਪਾਂ ਇਹਦਾ ਬਣਾ ਕੇ ਘੇਰਾ ਤਿਆਰ ਕਰਾਂਗੇ, ਠੀਕ ਹੈ ਜੀ। ਚੈੱਕ ਕਰੋ ਆਪਣੀ ਜਿਹੜੀ ਇੱਕ ਬਾਂਹ ਦਾ ਦੇਖੋ ਆਪਣੀ ਬਣ ਚੁੱਕੀ ਹੈ। ਲਓ ਜੀ, ਇਸ ਤਰ੍ਹਾਂ ਦਾ ਆਪਣਾ ਜਿਹੜਾ ਇਹ ਪੂਰਾ ਡਿਜ਼ਾਈਨ ਬਣੂਗਾ। ਤੇ ਆਪਣਾ ਦੂਸਰੀ ਜਿਹੜੀ ਬਾਜੂ ਆਪਾਂ ਲਗਾ ਦਿੱਤੀ ਹੈ। ਦੋ ਕਲਰਾਂ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੁਸੀਂ ਵੀ ਆਪਣੇ ਜਿਹੜੇ ਸੂਟ ਇਸ ਤਰ੍ਹਾਂ ਦੇ ਡੇਲੀ ਵੇਅਰ ਲਈ ਹਨਾ ਕਿਵੇਂ ਵੀ ਜਿਹੜੇ ਰੈਡੀ ਕਰਵਾ ਸਕਦੇ ਹੋ। ਜੇ ਇੱਥੇ ਆਪਾਂ ਜੇ ਤੁਹਾਨੂੰ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਨੂੰ ਆਪਾਂ ਪੰਜ ਸੌ ਰੁਪਏ ਤੱਕ ਇਸ ਤਰ੍ਹਾਂ ਦੇ ਸੂਟ ਡੇਲੀ ਵੇਅਰ ਲਈ ਤਿਆਰ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਤੇ ਬਾਕੀ ਜਿਹੜਾ ਹੁੰਦਾ ਡਿਜ਼ਾਈਨ ਤੇ ਡਿਪੈਂਡ ਹੁੰਦਾ ਵੀ ਡਿਜ਼ਾਈਨ ਕਿੰਨਾ ਕੁ ਜ਼ਿਆਦਾ ਹੈਵੀ ਹੈ ਹਨਾ। ਬਾਕੀ ਪੰਜ ਸੌ ਤੋਂ ਆਪਣੇ ਕਿਸੇ ਵੀ ਵਰਕ ਦੀ ਜਿਹੜੀ ਸਟਾਰਟਿੰਗ ਹੋ ਜਾਂਦੀ ਹੈ। ਤੁਸੀਂ ਆਪਣੇ ਨਾਰਮਲ ਪ੍ਰਾਈਸਾਂ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਜਿਹੜੇ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਦੂਸਰੀ ਬਾਂਹ ਨੂੰ ਉਤਾਰ ਕੇ ਫਿਰ ਆਪਾਂ ਇਹਦਾ ਬਣਾਵਾਂਗੇ ਘੇਰਾ। ਤੇ ਇਹ ਵਾਲਾ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ, ਕਿਉਂਕਿ ਪਿਆਰਾ ਜਿਹਾ ਡਿਜ਼ਾਈਨ ਹੈ। ਇਹਦੇ ਨਾਲ ਆਪਾਂ ਕਾਵੀਏ ਦੇ ਨਾਲ ਦੇਖੋ ਜਿਹੜੇ ਇਹ ਵਾਲੇ ਹੋਲ ਬਣੇ ਨੇ, ਤੇ ਜੇ ਇਹਨਾਂ ਨੂੰ ਆਪਾਂ ਦੇਖੋ ਕਾਵੀਏ ਦੇ ਨਾਲ ਹੋਲ ਬਣਾਉਣੇ ਆ ਤਾਂ ਸੂਟ ਹੋਰ ਵੀ ਜ਼ਿਆਦਾ ਸੋਹਣਾ ਬਣ ਕੇ ਆਊਗਾ। ਬਾਕੀ ਆਪਣੇ ਕਸਟਮਰ ਦੀ ਡਿਮਾਂਡ ਆ ਵੀ ਉਹਨਾਂ ਨੇ ਜਿਹੜਾ ਇਹ ਨਹੀਂ ਕਰਵਾਉਣਾ, ਪਰ ਜੇ ਕਰਵਾਉਣਾ ਹੁੰਦਾ ਇਹ ਡਿਜ਼ਾਈਨ ਉਹ ਵਾਲਾ ਸੀ ਤੇ ਫਿਰ ਆਪਾਂ ਤੁਹਾਨੂੰ ਇਹ ਕਰਕੇ ਦਿਖਾਉਣਾ ਸੀ। ਬਹੁਤ ਪਿਆਰੇ ਸੂਟ ਬਣਦੇ ਨੇ ਇਸ ਤਰ੍ਹਾਂ ਦੇ ਡਿਜ਼ਾਈਨਾਂ ਦੇ, ਠੀਕ ਹੈ ਜੀ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਹਨਾ, ਤਾਂ ਜੋ ਆਪ ਤੁਸੀਂ ਆਪਾਂ ਜਦੋਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੇ, ਤੁਹਾਨੂੰ ਪ੍ਰੋਪਰ ਆਪਣੇ ਸਾਰੇ ਵਰਕਾਂ ਦੀ ਜਾਣਕਾਰੀ ਮਿਲ ਸਕੇ।